ਤੁਸੀਂ ਦੇਖ ਰਹੇ ਹੋ DainikSavera TV। ਅਸੀਂ ਪਹੁੰਚੇ ਹਾਂ ਘੁਮਾਣ ਵਿਖੇ, ਜਿੱਥੇ ਕਿ ਅੰਮ੍ਰਿਤਪਾਲ ਦੇ ਦੂਰ ਦੇ ਰਿਸ਼ਤੇਦਾਰ ਦੱਸੇ ਜਾਂਦੇ, ਜਿਹਦੇ NIA ਵੱਲੋਂ ਜਿਹੜੀ ਆ ਉਹਨਾਂ ਤੇ ਰੇਡ ਕੀਤੀ ਗਈ ਆ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਜ਼ਰੂਰ ਘਰ ਦੇ ਸ਼ਾਟਸ ਦਿਖਾਏ ਜਾਣ, ਜਿੱਥੇ ਕਿ ਰੇਡ ਇਸ ਟਾਈਮ ਜਿਹੜੀ ਆ ਉਹ ਚੱਲ ਰਹੀ ਆ। ਤੇ ਜੇ ਆਪਣੇ ਦਰਸ਼ਕਾਂ ਨੂੰ ਅਸੀਂ ਇਹ ਵੀ ਦੱਸਣਾ ਚਾਹਾਂਗੇ ਕਿ ਰੇਡ ਜਦੋਂ ਚੱਲ ਰਹੀ ਹੈ NIA ਦੀ, ਤੇ ਉੱਥੇ ਕਿਸੇ ਨੂੰ ਵੀ ਅੰਦਰ ਜਾਣ ਨਹੀਂ ਦਿੱਤਾ ਜਾ ਰਿਹਾ। ਸੋ ਹਾਲੇ ਤੱਕ ਜੇ ਗੱਲ ਕੀਤੀ ਜਾਵੇ ਤੇ ਰੇਡ ਜਿਹੜੀ ਆ ਉਹ ਇਸ ਟਾਈਮ ਵੀ ਚੱਲ ਰਹੀ ਹੈ। ਜਿਸ ਦੇ ਘਰ ਰੇਡ ਚੱਲ ਰਹੀ ਹੈ, ਉਸ ਦਾ ਨਾਮ ਆ ਗੁਰਮੁਖ ਸਿੰਘ ਗੋਰਾ ਪੁੱਤਰ ਅਮਰਜੀਤ ਸਿੰਘ, ਜੋ ਕਿ ਅੰਮ੍ਰਿਤਪਾਲ ਦੇ ਦੂਰ ਦਾ ਰਿਸ਼ਤੇਦਾਰ ਦੱਸਿਆ ਜਾ ਰਿਹਾ। ਜੇ ਗੱਲ ਕੀਤੀ ਜਾਵੇ ਹਲਕਾ ਸ਼੍ਰੀ ਹਰਗੋਬਿੰਦਪੁਰ ਦੀ, ਤੇ ਤਿੰਨ ਜਗ੍ਹਾ ਤੇ ਤੇਰੇ ਰੇਡ ਹੋਈ ਆ, ਜਿੱਥੇ ਕਿ ਬਲਜੀਤ ਸਿੰਘ ਪੁੱਤਰ ਜੋਗਿੰਦਰ ਸਿੰਘ ਪਿੰਡ ਮਚਰਾਵਾਂ ਤੇ ਭਾਮੜੀ ਦੀ ਇੱਕ ਔਰਤ ਆ ਲਖਵਿੰਦਰ ਕੌਰ, ਜਿਸ ਦੇ ਘਰ ਰੇਡ ਹੋਈ ਆ। ਤੇ ਦੱਸਿਆ ਜਾ ਰਿਹਾ ਕਿ ਦੂਰ ਦੇ ਕੋਈ ਇਹਨਾਂ ਦੇ ਅੰਮ੍ਰਿਤਪਾਲ ਨਾਲ ਲਿੰਕ ਦੱਸੇ ਜਾ ਰਹੇ ਨੇ। ਸਾਡੇ ਨਾਲ ਨੇ ਸਰਦਾਰ ਗੁਰਮੁਖ ਸਿੰਘ ਜੀ ਗੋਰਾ, ਜਿਨ੍ਹਾਂ ਦੇ ਘਰ ਰੇਡ ਪਈ ਹੈ। ਦੱਸਿਆ ਜਾ ਰਿਹਾ ਕਿ ਅੰਮ੍ਰਿਤਪਾਲ ਦੇ ਰਿਸ਼ਤੇਦਾਰ ਦੱਸੇ ਜਾ ਰਹੇ ਨੇ। ਆਪਾਂ ਗੱਲਬਾਤ ਕਰਾਂਗੇ। DainikSavera ਤੇ ਸਵਾਗਤ ਹੈ ਜੀ।
ਧੰਨਵਾਦ ਭਾਜੀ।
ਇਹ ਅੱਜ ਜਿਹੜੀ ਰੇਡ ਪਈ ਕਿੰਨੇ ਵਜੇ ਸ਼ੁਰੂ ਹੋਈ?
ਇਹ ਤਕਰੀਬਨ ਕੋਈ 7 ਕੁ ਵਜੇ ਜੀ।
ਤੇ ਇਸ ਰੇਡ ਦੇ ਵਿੱਚ ਤੁਹਾਡੇ ਕੋਲ ਕੀ ਕੁਝ ਲੈ ਕੇ ਗਏ ਆ?
ਸਾਡੇ ਕੋਲੋਂ ਕੁਛ ਨਹੀਂ ਲੈ ਕੇ ਗਏ, ਸਿਰਫ ਘਰੋਂ ਤਿੰਨ ਫੋਨ ਲੈ ਕੇ ਗਏ ਆ ਸਾਡੇ ਆਪਣੇ ਹੀ ਪਰਿਵਾਰ ਦੇ, ਹੋਰ ਕੋਈ ਉਹ ਤੋਂ ਇਲਾਵਾ ਕੁਛ ਨਹੀਂ। ਦੋ ਕਾਰਡ ਸੀਗੇ ਛੋਟੇ, ਹੋਰ ਤਾਂ ਕੁਛ ਨਹੀਂ।
ਤੇ ਅੰਮ੍ਰਿਤਪਾਲ ਦੇ ਰਿਸ਼ਤੇਦਾਰ ਦੱਸੇ ਜਾ ਰਹੇ?
ਜੀ।
ਕੀ ਰਿਸ਼ਤੇਦਾਰ?
ਮੇਰੇ ਬ੍ਰਦਰ ਇਨ ਲਾ ਦਾ, ਰੀਅਲ ਬ੍ਰਦਰ ਇਨ ਲਾ ਵਾ, ਮਤਲਬ ਰਿਸ਼ਤੇਦਾਰੀ ਆ ਸਾਡੀ। ਉਸ ਤੋਂ ਇਲਾਵਾ ਸਾਨੂੰ ਨਹੀਂ ਕੁਛ ਵੀ ਪਤਾ।
ਜਦੋਂ ਰੇਡ ਮਾਰੀ ਪਤਾ ਲੱਗਾ ਕਿ ਉਹ ਬਾਹਰ ਖੜੇ ਰਹੇ ਆ।
ਹਾਂਜੀ, ਪਹਿਲਾਂ ਜਦੋਂ ਆਏ ਉਹ ਉਦੋਂ ਹਨੇਰਾ ਜਿਹਾ ਸੀਗਾ, ਕੋਈ ਕਹਿ ਸਕਦੇ ਕਿੱਦਾਂ, ਮਤਲਬ ਜਦੋਂ ਅਚਨਚੇਤ ਉਹ ਆਏ ਆ ਤਾਂ ਦਰਵਾਜ਼ਾ ਨਹੀਂ ਖੋਲ੍ਹਿਆ ਆਪਾਂ ਪਹਿਲਾਂ। ਫਿਰ ਲੋਕਲ ਆਪਣੇ ਦੋ ਸੱਜਣ ਸੱਦੇ ਤੇ ਫਿਰ ਦਰਵਾਜ਼ਾ ਖੋਲ੍ਹਿਆ। ਫਿਰ ਸਾਨੂੰ ਪਤਾ ਲੱਗਾ ਵੀ ਮਤਲਬ ਵੀ ਆਹ ਏਜੰਸੀ ਆ ਤੇ ਉਹਨੇ ਇਨਵੈਸਟੀਗੇਸ਼ਨ ਕਰਨੀ ਆਪਣੀ, ਜੋ ਵੀ ਸਰਚ ਕਰਨੀ ਘਰ ਦੀ, ਤੇ ਫਿਰ ਦਰਵਾਜ਼ਾ ਖੋਲ੍ਹਿਆ।
ਕੀ ਸਰਚ ਕੀਤਾ?
ਸਾਰੇ ਘਰ ਦੀ ਸਰਚ ਕੀਤੀ ਜੀ ਉਹਨਾਂ ਨੇ।
ਕੁਛ ਡਾਕੂਮੈਂਟ ਵਗੈਰਾ ਕੁਛ ਲੈ?
ਕੋਈ ਡਾਕੂਮੈਂਟ ਕੁਛ ਨਹੀਂ ਲੈ ਕੇ ਗਏ ਜੀ, ਉਹ ਸਿਰਫ ਫੋਨ ਹੀ ਤਿੰਨ ਲੈ ਕੇ ਗਏ। ਡਾਕੂਮੈਂਟ ਚੈੱਕ ਕੀਤੇ ਉਹਨਾਂ ਨੇ ਸਾਰੇ ਤੇ ਹੋਰ ਕੁਛ ਨਹੀਂ ਲੈ ਕੇ ਗਏ, ਸਿਰਫ ਫੋਨ ਹੀ ਤਿੰਨ ਲੈ ਕੇ ਗਏ।
ਕੋਈ ਵਰਬਲੀ ਪੁੱਛਿਆ?
ਨਹੀਂ ਨਹੀਂ, ਸਾਨੂੰ ਕੁਛ ਨਹੀਂ ਪੁੱਛਿਆ ਜੀ। ਉਹ ਆਪਣਾ ਕੰਮ ਆਪਣੇ ਤਰੀਕੇ ਨਾਲ ਕਰਦੇ ਰਹੇ। ਜਿੰਨਾ ਚਿਰ ਉਹ ਸਰਚ ਕਰਦੇ ਰਹੇ, ਸਾਡਾ ਘਰ ਦਾ ਮੈਂਬਰ ਇੱਕ ਕੋਲ ਹੀ ਰਿਹਾ। ਤੇ ਬਾਕੀ ਉਹਨਾਂ ਨੇ ਆਉਣ ਤੋਂ ਪਹਿਲਾਂ ਵੀ ਪੁੱਛਿਆ ਸੀਗਾ ਕਿ ਤੁਸੀਂ ਸਾਨੂੰ ਹੀ ਕੋਈ ਤਲਾਸ਼ੀ ਕਰਨੀ ਹੋ, ਇਹੋ ਜਿਹਾ ਤਾਂ ਕੋਈ ਚੱਕਰ ਨਹੀਂ ਹੈਗਾ।
ਸੋ ਦੇਖ ਸਕਦੇ ਹੋ ਕਿ ਹੁਣੇ ਹੀ NIA ਦੀ ਜਿਹੜੀ ਰੇਡ ਆ ਉਹ ਖਤਮ ਹੋਈ ਆ ਤੇ ਜਿੱਥੇ ਕਿ ਸਾਡੇ ਨਾਲ ਸੀ ਜਿਨ੍ਹਾਂ ਨੇ ਸਾਰੀ ਗੱਲਬਾਤ ਦੱਸੀ ਆ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਬਟਾਲਾ, ਗੁਰਦਾਸਪੁਰ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।